ਉਹ ਗੱਲ ਸੁਣ, ਉੱਪਰੋਂ ਕੋਠੇ ਤੇ ਚਿੜੀਆਂ ਨੂੰ ਪਾਣੀ ਤੂੰ ਪਾ ਕੇ ਆਈ ਐ?
ਹਾਂਜੀ ਹਾਂਜੀ, ਵਧੀਆ ਕਰਿਆ ਨਾ ਮੈਂ?
ਹਾਂ ਹਾਂ, ਬਹੁਤ ਵਧੀਆ ਕਰਿਆ। ਹਾਏ ਓਏ ਮੇਰੇ ਰੱਬਾ, ਜਾਂ ਤਾਂ ਮੈਨੂੰ ਚੱਕ ਲੈ ਜਾਂ ਆਹ ਜਨਾਨੀ ਤੋਂ ਮੇਰਾ ਖਹਿੜਾ ਛਡਾ ਦੇ। ਓਏ ਉਹ ਮੇਰੀ ਘਰ ਦੀ ਕੱਢੀ ਦਾਰੂ ਸੀ।
उठाइए ना।
ਹੈਲੋ।
ਉਹ ਕੀ ਰੌਲਾ ਪਾਇਆ ਯਾਰ ਤੁਸੀਂ? ਮੈਂ ਤੁਹਾਡੇ ਗੇਟ ਦੇ ਬਾਹਰ ਖੜਾ, ਸਾਰਾ ਰੌਲਾ ਸੁਣੀ ਜਾਂਦਾ ਬਾਹਰ।
ਉਹ ਕੁਛ ਨਹੀਂ ਯਾਰ, ਤੂੰ ਕੰਮ ਦੱਸ।
ਉਹ ਯਾਰ ਆਪਾਂ ਨਾ ਬਾਜ਼ਾਰ ਤੱਕ ਚੱਲ ਕੇ ਆਉਣਾ ਸੀ, ਜ਼ਰੂਰੀ ਕੰਮ ਹੈ, ਤੇ ਨਾਲੇ ਥੋੜੇ ਜਿਹੇ ਪੈਸੇ ਚੱਕ ਲਿਆਈ।
ਓਹੋ, ਜੇ ਕਿਤੇ ਪਹਿਲਾਂ ਦੱਸ ਦਿੰਦਾ ਨਾ, ਫੇਰ ਤਾਂ ਕੰਮ ਬਣ ਗਿਆ ਸੀ। ਮੈਂ ਸਵੇਰੀ ਬਿਜਲੀ ਦਾ ਬਿੱਲ ਭਰ ਕੇ ਆਇਆ ਯਾਰ।
ਚੱਲ ਕੋਈ ਨਾ, ਜੇ ਪੈਸੇ ਨਹੀਂ ਹੈਗੇ ਤੂੰ ਆ ਜਾ, ਕੋਈ ਨਹੀਂ, ਪੈਸਿਆਂ ਦਾ ਕਰ ਲਾਂਗੇ ਹੀਲਾ।
ਚੱਲ ਆ ਗਿਆ, ਆ ਗਿਆ। ਉਹ ਪੈਸੇ ਇੱਥੇ ਹੀ ਰੱਖ ਜਾਨਾ।
ਲੈ, ਪੈਸੇ ਤਾਂ ਇੱਥੇ ਹੀ ਭੁੱਲ ਗਿਆ। ਇਹ ਮੈਨੂੰ ਕਹਿੰਦਾ ਰਹਿੰਦਾ ਨਾ ਪਾਗਲ ਜਨਾਨੀ ਆ। ਅੱਜ ਮੌਕਾ ਹੈ ਨਾ ਬਣਾਉਣ ਦਾ, ਸਾਰੇ ਪੈਸੇ ਇਹਨੂੰ ਫੜਾ ਆਉਣੀ ਆ। ਅਜੀ ਸੁਣਦੇ ਹੋ? ਆ ਪੈਸੇ ਤੁਸੀਂ ਘਰੇ ਹੀ ਭੁੱਲ ਗਏ, ਆ ਤਾਂ ਲੈ ਜਾਓ।
ਨਾ ਸਾਲਿਆ, ਹੁਣ ਕਿੱਥੋਂ ਪੈਸੇ ਆ ਗਏ ਓਏ?
ਇਹ ਪੈਸੇ ਤਾਂ ਬਾਈ ਮੈਂ ਆਨਲਾਈਨ ਵਰਕ ਕਰਕੇ ਕਮਾਏ ਨੇ।
ਉਹ ਕਿਵੇਂ?
ਇੰਸਟਾਗ੍ਰਾਮ ਤੇ ਇੱਕ ਪੇਜ ਹੈ ਅਮਨ ਮੈਡਮ ਦਾ, ਉਹਨਾਂ ਦੀ ਬਾਇਓ ਦੇ ਵਿੱਚ ਲਿੰਕ ਆ, ਉੱਥੋਂ ਫਾਰਮ ਫਿਲ ਕਰਕੇ ਆਪਾਂ ਬਹੁਤ ਵਧੀਆ ਪੈਸੇ ਅਰਨ ਕਰ ਸਕਦੇ ਆ।
ਅੱਛਾ ਬਾਈ।
ਇਹਦੇ ਵਿੱਚ ਸਟੂਡੈਂਟ, ਹਾਊਸ ਵਾਈਫ, ਜੇ ਕੋਈ ਪਰਸਨ ਜੌਬ ਕਰਦਾ, ਉਹ ਵੀ ਇਹਦੇ ਵਿੱਚ ਕੰਮ ਕਰਕੇ ਬਹੁਤ ਵਧੀਆ ਪੈਸੇ ਅਰਨ ਕਰ ਸਕਦੇ ਨੇ। ਤੂੰ ਵੀ ਜਾ ਫਾਰਮ ਫਿਲ ਕਰ ਤੇ ਵਧੀਆ ਪੈਸੇ ਅਰਨ ਕਰ ਯਾਰ।
ਉਹ ਪੂਰੇ, ਆ ਕੇ ਗੱਲ ਸੁਣੀ ਯਾਰ ਮਾੜੀ ਜੀ।
ਲੈ, ਤੂੰ ਕਹਿੰਦੀ ਸੀ ਨਾ ਵਿਆਹ ਨਹੀਂ ਆਉਂਦਾ ਆਪਾਂ ਨੂੰ, ਲੈ ਉਹ ਆ ਗਿਆ ਵਿਆਹ। ਆ ਜਾ ਬਾਈ। ਉਹ ਇਹਨੂੰ ਚਾਹ ਚੂਹ ਪਿਆ ਮਾੜੀ ਮੋਟੀ।
ਨਾ ਚਾਹ ਨਹੀਂ ਜੀ, ਮੈਂ ਠੰਡਾ ਲੈ ਕੇ ਆਉਣੀ ਆ।
ਚਾਹ ਫਿਰ ਇੱਥੇ ਬੈਠੀ ਕੀ ਕਰਦੀ ਐ?
ਉਹ ਨਾ ਨਾ ਬਾਈ, ਬਹਿਣ ਦਾ ਟਾਈਮ ਨਹੀਂ ਹੈਗਾ ਮੇਰੇ ਕੋਲ, ਮੈਂ ਤਾਂ ਐਂ ਕਹਿੰਦਾ ਸੀ।
ਉਹ ਬਸ ਬਹਿ ਯਾਰ, ਤੂੰ ਮਾੜੀ ਮੋਟੀ ਕੋਈ ਗੱਲਬਾਤ ਸੁਣਾ। ਮਸਾਂ ਤੂੰ ਪਤੰਦਰਾ ਸਾਡੇ ਘਰੇ ਆਇਆ, ਗੱਲਾਂ ਗੁੱਲਾਂ ਬਾਅਦ ਚ ਹੁੰਦੀਆਂ ਰਹਿਣਗੀਆਂ। ਚਾਹ ਪੀ, ਠੰਡਾ ਪੀ।
ਭਾਜੀ, ਮਸਾਂ ਤੁਸੀਂ ਆਏ ਹੋ, ਲਓ ਠੰਡਾ ਪੀਓ।
ਉਹ ਇੱਥੇ ਖੜੀ ਖੜੀ ਕੀ ਕਰਦੀ ਐ? ਭੱਜ ਕੇ ਚਾਹ ਲੈ ਕੇ ਆ।
ਉਹ ਨਾ ਨਾ ਪੂਰੇ, ਇੰਨੀ ਖੇਚਲ ਕਾਹਤੋਂ ਕਰਦੇ ਹੋ ਯਾਰ?
ਉਹ ਤੂੰ ਬਹਿ ਜਾ ਯਾਰ।
ਭਾਜੀ, ਕੀ ਕਰੀ ਜਾਂਦੇ ਹੋ? ਲਓ ਤੁਸੀਂ ਚਾਹ ਵੀ ਪੀਓ।
ਹਾਂ ਕਾਲੂ, ਹੁਣ ਦੱਸ ਕੀ ਕਹਿੰਦਾ ਸੀ?
ਉਹ ਮੈਂ ਤਾਂ ਤੁਹਾਡੇ ਗਵਾਂਢੀਆਂ ਦੇ ਘਰੇ ਕਾਰਡ ਦੇਣ ਆਇਆ ਸੀ ਵਿਆਹ ਦਾ, ਇਹ ਪਤਾ ਨਹੀਂ ਕਿੱਥੇ ਗਏ ਹੋਏ ਨੇ ਯਾਰ। ਜਦੋਂ ਆ ਗਏ ਨਾ ਵੀਰ ਬਣ ਕੇ ਇਹਨਾਂ ਦਾ ਕਾਰਡ ਜ਼ਰੂਰ ਫੜਾ ਦੀਂ, ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੇਰੀ ਇੰਨੀ ਸੇਵਾ ਕਰੀ। ਚਲੋ ਫਿਰ ਮੈਂ ਚੱਲਦਾ ਹੈਂ।
ਉਹ ਮਿਸਤਰੀਆ, ਜਿਹੜੇ ਤੂੰ ਰਸੋਈ ਦੇ ਵਿੱਚ ਕੱਪ ਬੋਰਡ ਲਾਏਗਾ, ਉਹ ਇੰਨੇ ਕੁ ਮਜ਼ਬੂਤ ਹੋਣੇ ਚਾਹੀਦੇ ਨੇ, ਭਾਵੇਂ ਸਾਡਾ ਸਾਰਾ ਟੱਬਰ ਪੀਂਘਾਂ ਪਾ ਪਾ ਖੇਡੀ ਜਾਵੇ, ਬੋਰਡ ਟੁੱਟਣ ਨਾ।
ਉਹ ਸਰਪੰਚ ਸਾਹਿਬ, ਟੈਨਸ਼ਨ ਕਾਹਦੀ ਐ? ਤੁਹਾਡਾ ਕੰਮ ਇੱਕ ਨੰਬਰ ਕਰਕੇ ਦੇਵਾਂਗੇ, ਤੁਸੀਂ ਤਾਂ ਸਾਈਡ ਤੇ ਹੋ ਕੇ ਬਹਿ ਜਾਓ।
ਦੂਜੀ ਗੱਲ ਮਿਸਤਰੀਆ, ਜਿਹੜੇ ਤੂੰ ਬਣਾਉਣੇ ਨੇ ਦਰਵਾਜ਼ੇ, ਇਹ ਨਾ ਹੋਵੇ ਕੱਲ੍ਹ ਨੂੰ ਫੁੱਲੀ ਜਾਣ।
ਆਏ ਹਾਏ ਸਰਪੰਚ ਸਾਹਿਬ, ਤੁਸੀਂ ਟੈਨਸ਼ਨ ਕਾਹਦੀ ਲਈ ਐ? ਮੈਨੂੰ ਵੀ ਮਿਸਤਰੀ ਗੁੱਲੀ ਘਾਟ ਕਹਿੰਦੇ ਨੇ, ਤੁਸੀਂ ਟੈਨਸ਼ਨ ਨਾ ਲਓ ਜਮੀ।
ਤੇ ਤੀਜੀ ਗੱਲ ਮਿਸਤਰੀਆ, ਜਿਹੜੇ ਬਣਾਉਣੇ ਨੇ ਬੈੱਡ, ਉਹ ਤੈਨੂੰ ਪਤਾ ਫਿਰ ਮੁੰਡੇ ਤੇ ਨੂੰਹ ਨੇ ਪੈਣਾ ਹੁੰਦਾ ਹੈ, ਬੈੱਡ ਇੱਕ ਨੰਬਰ ਹੋਣੇ ਚਾਹੀਦੇ ਨੇ।
ਆਏ ਹਾਏ ਸਰਪੰਚ ਸਾਹਿਬ, ਬੈੱਡ ਤੁਹਾਨੂੰ ਇਹੋ ਜਿਹਾ ਬਣਾ ਕੇ ਦਊਂਗਾ, ਨੂੰਹ ਨਾਲ ਚਾਹੇ ਸਾਰਾ ਪਿੰਡ ਪਾ ਲਿਓ, ਬੈੱਡ ਨਹੀਂ ਟੁੱਟੂਗਾ।
ਉਹ ਬਾਈ, ਪਾਰਟੀ ਹੋ ਗਈ ਤੇਰੇ ਭਾਈ ਕਣੀ, ਮੇਰਾ ਰਿਸ਼ਤਾ ਪੱਕਾ ਹੋ ਗਿਆ। ਆਹ ਦੇਖ ਕੁੜੀ ਦੀ ਫੋਟੋ।
ਅੱਛਾ, ਓਏ ਆਹ ਕੁੜੀ, ਓਏ ਅਸੀਂ ਤਾਂ ਇਕੱਠੇ ਸੁੱਤੇ ਫੜੇ ਗਏ ਸੀ।
ਅੱਛਾ ਯਾਰ। ਹੈਲੋ ਬੇਬੇ, ਮੈਂ ਨਹੀਂ ਇਹਦੇ ਨਾਲ ਵਿਆਹ ਵਿਊ ਕਰਾਉਂਦਾ, ਇਹ ਤਾਂ ਕੁੜੀ ਹੀ ਗਲਤ ਹੈ। ਇਹ ਤਾਂ ਜਿਉਂਦਾ ਰਹੇ ਭਿੰਦਾ ਜੀ ਨੇ ਵਿਚਾਰੇ ਨੇ ਮੈਨੂੰ ਸਾਰਾ ਕੁਝ ਦੱਸਤਾ ਵਿਆਹ ਤੋਂ ਪਹਿਲਾਂ ਹੀ।
ਉਹ ਗੱਲ ਤਾਂ ਸੁਣ ਲੈ ਬਾਈ, ਇਹਦੇ ਬਾਰੇ ਪੂਰੀ ਤਾਂ ਗੱਲ ਸੁਣ ਲੈ।
ਉਹ ਖੜ ਜਾ ਬਾਈ, ਇਹਦਾ ਨੰਬਰ ਵੀ ਬਲੌਕ ਕਰ ਲੈਣ ਦੇ ਧੋਖੇਬਾਜ਼ ਦਾ। ਵੈਸੇ ਵੀ ਪੁੱਛਣਾ ਤਾਂ ਨਹੀਂ ਬਣਦਾ, ਤੁਸੀਂ ਫੜੇ ਕਿੱਥੇ ਗਏ ਸੀ ਸੁੱਤੇ?
ਇਹ ਉਹ ਵੇਲਿਆਂ ਦੀ ਗੱਲ ਆ ਬਾਈ, ਜਦੋਂ ਅਸੀਂ ਛੋਟੇ-ਛੋਟੇ ਹੁੰਦੇ ਸੀ, ਅਸੀਂ ਪ੍ਰਾਇਮਰੀ ਸਕੂਲ 'ਚ ਪੜ੍ਹਦੇ ਸੀ। ਇੱਕ ਡੈਸਕ ਤੇ ਇਹ ਸੁੱਤੀ ਪਈ, ਇੱਕ ਡੈਸਕ ਤੇ ਮੈਂ ਸੁੱਤਾ ਪਿਆ। ਮਾਸਟਰ ਨੇ ਸਾਨੂੰ ਉੱਤੋਂ ਹੀ ਫੜ ਲਿਆ, ਬਾ ਫਿਰ ਅਸੀਂ ਫੜੇ ਗਏ।
ਉਹ ਭੈਣ ਦਾ ਯਾਰਾ, ਤੂੰ ਤਾਂ ਮੇਰੀਆਂ ਜੜ੍ਹਾਂ 'ਚ ਹੀ ਬਹਿ ਗਿਆ, ਅਨਬਲੌਕ ਕਿੱਥੋਂ ਹੋਊ ਉਹ ਬੇਬੇ?